ਰਾਧਾ ਰਾਣੀ ਦਾ ਪਿਆਰਾ, ਯਸ਼ੋਦਾ ਨੰਦ ਲਾਲ ਦਾ ਦੁਲਾਰਾ, ਨਟਖਟ ਕ੍ਰਿਸ਼ਨ ਭਗਵਾਨ, ਜਿਨ੍ਹਾਂ ਦਾ ਜਨਮ ਦਿਨ ਸਿਰਫ ਇੱਕ ਦਿਨ ਰਹਿ ਗਿਆ ਹੈ, ਜਿਸ ਨੂੰ ਲੈ ਕੇ ਸ਼ਹਿਰ ਕੁਰਾਲੀ, ਉਹਨਾਂ ਦੇ ਜਨਮ ਸਥਾਨ ਬ੍ਰਿੰਦਾਵਨ ਅਤੇ ਹੋਰ ਮੰਦਰਾਂ ਵਿੱਚ ਤਿਆਰੀਆਂ ਪੂਰੀਆਂ ਕਰ ਲਈਆਂ ਗਈਆਂ ਹਨ। ਮੰਦਰਾਂ ਨੂੰ ਬੜੇ ਹੀ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਹੈ, ਜਿਸ ਨੂੰ ਲੈ ਕੇ ਕੁਰਾਲੀ ਵਿੱਚ ਸਮਾਗਮ ਸ਼ੁਰੂ ਹੋ ਚੁੱਕੇ ਹਨ। ਪਾਠ ਚੱਲ ਰਹੇ ਨੇ, ਕੀਰਤਨ ਮੰਡਲੀਆਂ ਕੀਰਤਨ ਕਰ ਰਹੇ ਨੇ, ਸੰਗਤਾਂ ਧਾਰਮਿਕ ਧੁਨਾਂ ਉੱਪਰ ਡਾਂਸ ਕਰ ਰਹੀਆਂ ਨੇ। Jagbani ਟੀਵੀ ਲਈ ਮੈਂ ਹਰੀਸ਼ ਬਠਲਾ, ਕੁਰਾਲੀ।